ਪਟਿਆਲਾ ਦੇ ਫੁਹਾਰਾ ਚੌਂਕ ਸਥਿਤ ਮਸ਼ਹੂਰ ਸ਼ਰਮਾ ਸਵੀਟਸ ਦੀ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹ ਆਪਣੇ ਗਾਹਕ ਦੇ ਆਰਡਰ ਤੇ 1 ਕਿਲੋ ਮਠਿਆਈ ਡੱਬੇ ਵਿੱਚ ਤੋਲ ਰਿਹਾ ਹੈ, ਜੋ ਕਿ ਉਸ ਸਮੇਂ 1 ਕਿਲੋ 24 ਗ੍ਰਾਮ ਸੀ। ਤਾਂ ਗਾਹਕ ਦੇ ਵੱਲੋਂ ਡੱਬੇ ਬਾਰੇ ਇਤਰਾਜ਼ ਕਰਨ ਤੇ ਦੁਕਾਨਦਾਰ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਡੱਬਾ ਤਾਂ ਤੁਸੀਂ ਆਪਣੇ ਘਰ ਤੋਂ ਵੀ ਲਿਆ ਸਕਦੇ ਹੋ, ਨਹੀਂ ਤਾਂ ਡੱਬੇ ਦੇ ਵੱਖਰੇ ਪੈਸੇ ਤੁਹਾਨੂੰ ਦੇਣੇ ਪੈਣਗੇ। ਜਦੋਂ ਗਾਹਕ ਨੇ ਬਾਅਦ ਵਿੱਚ ਮਠਿਆਈ ਤੋਂ ਇਲਾਵਾ ਖਾਲੀ ਡੱਬਾ ਤੋਲਿਆ ਤਾਂ ਖਾਲੀ ਡੱਬੇ ਦਾ ਹੀ ਵਜ਼ਨ 124 ਗ੍ਰਾਮ ਨਿਕਲਿਆ, ਜਦੋਂ ਕਿ 1 ਕਿਲੋ ਮਠਿਆਈ ਵਿੱਚੋਂ 100 ਗ੍ਰਾਮ ਮਠਿਆਈ ਘੱਟ ਬਣਦੀ ਹੈ।
ਡੱਬੇ ਦਾ ਕੱਲੇ ਦਾ ਕਿੰਨਾ ਵਜਨ ਹੈ? ਰੱਖੀ ਕਿਲੋ ਦੇ ਡੱਬੇ ਦਾ ਪੱਖਾ ਬੰਦ ਕਰਕੇ ਰੱਖੀ। ਉਹ ਵਿੱਚ ਹੀ ਲੈਂਦੇ ਉਹਦੇ ਡੱਬੇ ਦੇ
20 रुपये का डिब्बा 20 रुपये का डिब्बा आता जी।
ਹੈਂ? ਅੱਛਾ,
या अपना डिब्बा ले आओ या मिठाई 30-35 ग्राम बद पा दी।
ਡੱਬਾ ਆਪਣਾ ਲੈ ਕੇ ਆ ਸਕਦੇ ਆਗੇ?
ये नहीं, फास्ट वालों को चक्कर।
ਅੱਛਾ, ਜੇ ਡੱਬੇ 'ਚ ਪਵਾਉਂਦੇ ਆ ਫਿਰ ਚਾਰਜ ਕਰਦੇ ਹੋ ਤੁਸੀਂ?
30-35 ग्राम ऐसे बद दबा दिए हैं।
ਜਦੋਂ ਇਸ ਸੰਬੰਧੀ ਦੁਕਾਨ ਦੇ ਮਾਲਕ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਫੋਨ ਤੇ ਆਪਣੀ ਗਲਤੀ ਮੰਨੀ। ਤੁਸੀਂ ਸੁਣੋ ਦੁਕਾਨਦਾਰ ਨੇ ਕੀ ਕੁਝ ਕਿਹਾ। ਹਾਂਜੀ, ਸ਼ਰਮਾ ਸਵੀਟਸ ਤੋਂ ਬੋਲ ਰਹੇ ਹੋ ਜੀ?
ਹਾਂਜੀ ਹਾਂਜੀ ਸਰ।
ਮੈਂ aone punjabi tv patiala ਤੋਂ ਬੋਲ ਰਿਹਾ ਜੀ।
ਹਾਂਜੀ ਹਾਂਜੀ, ਬੋਲੋ ਸਰ।
ਸਾਡੇ ਕੋਲ ਚੈਨਲ 'ਤੇ ਵੀਡੀਓ ਆਈ ਹੈ ਤੁਹਾਡੀ ਦੁਕਾਨ ਦੀ।
ਅੱਛਾ ਜੀ।
ਤੁਸੀਂ ਆਪਣੇ ਕਸਟਮਰ ਨੂੰ ਯਾਨੀ ਕਿ ਮਠਿਆਈ ਦੇ ਰਹੇ ਹੋ ਡੱਬੇ ਦੇ ਵਿੱਚ, ਤੇ ਤੁਸੀਂ ਇੱਕ ਨੂੰ ਤਾਂ ਇਹ ਕਹਿ ਰਹੇ ਹੋ ਵੀ ਜਿਹੜਾ ਕਿ weight ਹੈ ਡੱਬੇ ਦਾ ਉਹ ਵਿੱਚ ਹੀ ਹੋਏਗਾ।
ਅੱਛਾ ਜੀ।
ਕੀ ਇੱਦਾਂ ਹੁੰਦਾ?
ਅੱਛਾ ਜੀ।
ਡੱਬੇ ਦਾ weight ਵਿੱਚ ਹੀ ਹੁੰਦਾ ਮਠਿਆਈ ਤੋਲਦੇ ਹੋਏ?
ਨਹੀਂ, ਵੱਧ ਪਾਉਂਦੇ ਹਾਂ ਥੋੜ੍ਹਾ ਜਿਹਾ।
ਨਹੀਂ, ਤੁਸੀਂ ਬਾਤ ਤੋਲੀ ਨਾ, ਤੁਸੀਂ ਤਾਂ ਉਹਨੂੰ ਇਹ ਕਹਿ ਰਹੇ ਹੋ ਵੀ ਡੱਬਾ ਆਪਣਾ ਘਰੋਂ ਲਿਆਓ।
ਨਹੀਂ, ਤੁਸੀਂ ਡੱਬਾ ਤੋਲ ਕੇ ਦੇਖੋ, ਮੁੰਡਾ ਮੁੰਡੇ ਨੇ ਕਹਿ ਤਾ ਹੋਣਾ ਨੌਕਰ ਨੁੱਕਰ ਨੇ ਕਿਸੇ ਨੇ, ਮੈਂ ਥੋੜ੍ਹਾ ਜਿਹਾ ਬਾਹਰ ਸੀ ਸਰ।
ਸਰ, ਵੀਡੀਓ ਦੇ ਵਿੱਚ ਤਾਂ ਆਇਆ ਨਾ ਡੱਬਾ ਤੁਹਾਡਾ, ਇਹ ਤੁਹਾਡਾ ਬੰਦਾ ਜਾਂ ਤੁਸੀਂ ਜੋ ਵੀ ਹੈ ਵੀਡੀਓ ਦੇ ਵਿੱਚ ਉਹ ਕਹਿ ਰਹੇ ਨੇ ਕਿ ਡੱਬਾ ਆਪਣਾ ਘਰੋਂ ਲਿਆਓ, ਨਹੀਂ ਤਾਂ ਅਸੀਂ ਡੱਬੇ ਦੇ 20 ਰੁਪਏ ਅਲੱਗ ਅਲੱਗ ਤੋਂ ਲਾਂਗੇ।
ਅੱਛਾ। ਅੱਛਾ।
ਇਹ ਗੱਲ ਕਹੀ ਗਈ ਹੈ ਵੀਡੀਓ 'ਚ।
ਅੱਛਾ ਜੀ।
ਹਾਂਜੀ, ਮੈਂ ਤਾਂ ਇਹ ਪੁੱਛਣਾ ਚਾਹੁੰਦਾ ਵੀ ਸਾਡੀ ਨਾ ਨਾਪ ਤੋਲ ਦੇ ਅਧਿਕਾਰ ਨਾਲ ਵੀ ਗੱਲਬਾਤ ਹੋਈ ਹੈ, ਉਹ ਕਹਿੰਦੇ ਜੇ ਕੋਈ ਵੀ ਦੁਕਾਨਦਾਰ ਅਜਿਹਾ ਕਰਦਾ ਉਹਦੇ ਖਿਲਾਫ ਕਾਰਵਾਈ ਬਣਦੀ ਹੈ।
ਹਾਂਜੀ ਹਾਂ, ਬਣਦੀ ਹੈ ਕਾਰਵਾਈ, ਪਰ ਅਸੀਂ ਤਾਂ ਵਿੱਚ ਡੱਬਾ ਤੋਲਦੇ ਨਹੀਂ, ਅਸੀਂ ਤਾਂ ਵੇਟ ਵੱਧ ਦਿੰਦੇ ਹਾਂ।
ਨਹੀਂ, ਪਰ ਜਿਹੜੀ ਉਹ ਤੁਹਾਡਾ ਕਸਟਮਰ ਲੈ ਕੇ ਗਿਆ ਉਹਨੂੰ ਕੋਈ ਵੇਟ ਐਕਸਟਰਾ ਨਹੀਂ ਹੈ, ਉਹ ਵੀਡੀਓ 'ਚ ਹੈਗਾ ਤੁਹਾਡੇ ਕੋਲ।
ਚਲੋ ਮੈਂ ਚੈੱਕ ਕਰ ਲੈਂਦਾ ਸਰ, ਪੁੱਛ ਲੈਂਦਾ।
ਜਦੋਂ ਇਸ ਸੰਬੰਧੀ ਨਾਪਤੋਲ ਵਿਭਾਗ ਦੇ ਇੰਸਪੈਕਟਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣੋ।
ਹਾਂਜੀ ਸਰ, ਮੈਂ ਇਹ ਪੁੱਛ ਰਿਹਾ ਸੀ ਜੀ।
ਹਾਂਜੀ।
ਸਰ, ਜੇ ਮੈਂ ਕਿਸੇ ਤੋਂ ਕਿਲੋ ਮਠਿਆਈ ਲੈਣਾ ਤਾਂ ਉਹ ਡੱਬੇ ਦਾ ਭਾਰ ਵਿੱਚ ਤੋਲਦੇ ਨੇ, ਕੀ ਇਹ ਹੈਗਾ ਐਵੇਂ?
ਹਾਂ। ਨਹੀਂ, ਡੱਬੇ ਦਾ ਭਾਰ ਤਾਂ ਨਹੀਂ ਵਿੱਚ ਜੋਕ ਸਕਦੇ ਜੀ ਉਹ। ਜਾਂ ਤਾਂ ਉਨੀ ਮਠਿਆਈ ਜਿੰਨਾ ਡੱਬੇ ਦਾ ਵਜਨ ਹੈ, ਮਠਿਆਈ ਹੋਰ ਪਾ ਕੇ ਦੇਣ।
ਤੇ ਹਾਂਜੀ, ਤੇ ਸਰ ਜੇ ਕੋਈ ਸਰ ਨਾ ਪਾਉਂਦਾ ਹੋਵੇ, ਯਾਨੀ ਕਿ ਦੁਕਾਨਦਾਰ ਤਾਂ ਸਿੱਧਾ ਕਸਟਮਰ ਨੂੰ ਕਹਿੰਦਾ ਕੋਈ ਵੀ ਤੁਸੀਂ ਆਪਣਾ ਡੱਬਾ ਘਰ ਲਿਆਓ ਜੀ, ਘਰੋਂ ਲਿਆਓ, ਨਹੀਂ ਡੱਬੇ ਦਾ ਕਹਿੰਦਾ ਮੈਂ ਤੁਹਾਡੇ ਤੋਂ ਐਕਸਟਰਾ ਪੈਸੇ ਲਾਂਗਾ।
ਠੀਕ ਹੈ ਨਹੀਂ ਹਾਂਜੀ।
ਤੇ ਜੇ ਉਹ ਡੱਬੇ 'ਚ ਮਠਿਆਈ ਦਿੰਦਾ ਤੇ ਮਠਿਆਈ ਯਾਨੀ ਘੱਟ ਹੋਵੇ, ਫਿਰ ਉਸ 'ਤੇ ਕਾਰਵਾਈ ਹੁੰਦੀ ਹੈ ਜੀ?
ਠੀਕ ਹਾਂ। ਹਾਂਜੀ ਹਾਂ, ਹੁੰਦੀ ਹੈ।
ਤੇ ਜੇ ਡੱਬਾ ਵਿੱਚ ਜੋਕਦਾ ਤਾਂ ਜੀ?
ਹਾਂਜੀ ਹਾਂਜੀ ਹਾਂਜੀ, ਜੇ ਮਠਿਆਈ ਕਿੱਲੋ ਡੱਬਾ ਵਿੱਚ ਹੀ ਦਿੰਦਾ ਕਿੱਲੋ ਦੇ, ਫਿਰ ਡੱਬੇ ਦੇ ਪੈਸੇ ਵੀ ਐਕਸਟਰਾ ਲੈਂਦਾ। ਠੀਕ ਹੈ ਜੀ।
ਠੀਕ ਹੈ ਜੀ।
ਫਿਰ ਹੁੰਦੀ ਹੈ, ਹਾਂਜੀ।
ਠੀਕ ਹੈ ਜੀ, ਸ਼ੁਕਰੀਆ ਤੁਹਾਡਾ ਜਾਣਕਾਰੀ ਲਈ।
ਠੀਕ ਠੀਕ ਹੈ ਜੀ।
ਸੋ ਦੋਸਤੋ, ਤੁਸੀਂ ਆਪ ਹੀ ਦੇਖ ਰਹੇ ਹੋ ਕਿ ਇਸ ਤਰ੍ਹਾਂ ਦੁਕਾਨਦਾਰ ਸ਼ਰੇਆਮ ਡੱਬੇ ਦੇ ਬਹਾਨੇ ਗਾਹਕਾਂ ਨੂੰ ਮਠਿਆਈ ਘੱਟ ਦੇ ਰਿਹਾ ਹੈ। ਜੇਕਰ ਇਸ ਦੁਕਾਨ ਦੇ ਕੋਲ ਇੱਕ ਦਿਨ ਦੇ ਵਿੱਚ ਮੰਨ ਲਓ 100 ਗਾਹਕ ਵੀ ਆਉਂਦੇ ਹਨ, ਤਾਂ ਇਹ ਦੁਕਾਨਦਾਰ ਸ਼ਰੇਆਮ ਹੀ ਲੋਕਾਂ ਨੂੰ ਤਕਰੀਬਨ 10 ਕਿਲੋ ਮਠਿਆਈ ਘੱਟ ਦੇ ਰਿਹਾ ਹੈ, ਉਹ ਵੀ ਸਿਰਫ ਇੱਕ ਦਿਨ ਦੇ ਵਿੱਚ ਹੀ, ਅਤੇ ਲੋਕਾਂ ਨੂੰ ਲਗਾ ਰਿਹਾ ਹੈ ਮੋਟਾ ਚੂਨਾ ਤੇ ਆਪਣੇ ਭਰ ਰਿਹਾ ਪੈਸੇ ਨਾਲ ਗੱਲੇ। ਹੁਣ ਦੇਖਣ ਦੀ ਗੱਲ ਇਹ ਹੈ ਕਿ ਕੀ ਇਹ ਖਬਰ ਚੱਲਣ ਤੋਂ ਬਾਅਦ ਪ੍ਰਸ਼ਾਸਨ ਇਸ ਦੁਕਾਨਦਾਰ ਦੇ ਖਿਲਾਫ ਕੋਈ ਕਾਰਵਾਈ ਕਰੇਗਾ ਜਾਂ ਨਹੀਂ। ਇਸ ਦੀ ਜੋ ਵੀ ਅਪਡੇਟ ਹੋਏਗੀ, ਉਹ ਸਭ ਤੋਂ ਪਹਿਲਾਂ ਨਸ਼ਰ ਕਰੇਗਾ aone punjabi TV.